ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਲਜਿੰਦਰ ਕਿਚਨ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਇਹ ਹੈਗੀਆਂ ਜੀ ਸ਼ਿਮਲਾ ਮਿਰਚਾਂ ਤੇ ਪਿਆਜ਼, ਇਹਨਾਂ ਦੇ ਆਪਾਂ ਕੀਤੇ ਉਹ ਬੜੇ ਬੜੇ ਪੀਸ। ਥੋੜਾ ਜਿਹਾ ਤੇਲ ਪਾ ਕੇ ਤੇ ਇਹਨਾਂ ਨੂੰ ਆਪਾਂ ਪਹਿਲਾਂ ਕਰ ਲੈਣਾ ਫਰਾਈ। ਸੇਕ ਨੂੰ ਫੁੱਲ ਰੱਖਣਾ, ਘੱਟ ਨਹੀਂ ਕਰਨਾ। ਪਹਿਲਾਂ ਆਪਾਂ ਸ਼ਿਮਲਾ ਮਿਰਚਾਂ ਪਾ ਕੇ ਇਹਨਾਂ ਨੂੰ ਥੋੜਾ ਜਿਹਾ ਸੇਕ ਲਵਾ ਲੈਂਦੇ ਆ ਤੇ ਫਿਰ ਆਪਾਂ ਪਾ ਦਿੰਨੇ ਪਿਆਜ਼। ਦੋਨਾਂ ਚੀਜ਼ਾਂ ਨੂੰ ਜਿਹੜਾ ਫੁੱਲ ਸੇਕ ਦੇ ਉੱਤੇ ਜਿਹੜਾ ਥੋੜਾ ਜਿਹਾ ਇਹਨਾਂ ਨੂੰ ਆਪਾਂ ਫਰਾਈ ਕਰਕੇ ਇਹਨਾਂ ਨੂੰ ਕੱਢ ਲੈਣਾ ਆ। ਵੀਡੀਓ ਨੂੰ ਐਂਡ ਤੱਕ ਦੇਖਿਓ। ਸ਼ਿਮਲਾ ਮਿਰਚਾਂ ਤੁਸੀਂ ਬਹੁਤ ਵਾਰੀ ਬਣਾ ਕੇ ਖਾਧੀਆਂ ਹੋਣਗੀਆਂ, ਪਰ ਐਦਾਂ ਕਦੇ ਨਹੀਂ ਬਣਾਈਆਂ ਹੋਣਗੀਆਂ। ਤੇ ਇਹ ਜਿਹੜੀ ਐਦਾਂ ਸ਼ਿਮਲਾ ਮਿਰਚ ਆਪਾਂ ਬਣਾਉਣੇ ਆ ਨਾ, ਬਹੁਤ ਹੀ ਟੇਸਟੀ, ਬਹੁਤ ਹੀ ਅਲੱਗ ਤਰੀਕੇ ਨਾਲ ਬਣਦੀ ਆ। ਤੇ ਪਹਿਲਾਂ ਆਪਾਂ ਇਹਨਾਂ ਨੂੰ ਜਿਹੜਾ ਆ ਫੁੱਲ ਸੇਕ ਦੇ ਉੱਤੇ ਫਰਾਈ ਕਰਕੇ ਇਹਨਾਂ ਨੂੰ ਆਪਾਂ ਕੱਢ ਲੈਣਾ ਆ। ਫਿਰ ਆਪਾਂ ਅਗਲਾ ਕੰਮ ਕਰਦੇ ਆ। ਵੀਡੀਓ ਨੂੰ ਐਂਡ ਤੱਕ ਦੇਖਿਓ, ਸਕਿਪ ਨਾ ਕਰਿਓ। ਬਹੁਤ ਹੀ ਵਧੀਆ ਜਿਹੜੀ ਸ਼ਿਮਲਾ ਮਿਰਚ ਦੀ ਸਬਜ਼ੀ ਬਣ ਕੇ ਤਿਆਰ ਹੋਣ ਵਾਲੀ ਆ। ਤੇ ਹੁਣ ਆਪਾਂ ਇਹਨਾਂ ਨੂੰ ਕੱਢ ਲੈਣਾ। ਇੰਨਾ ਕਿ ਇਹਨਾਂ ਨੂੰ ਆਪਾਂ ਫਰਾਈ ਕਰਨਾ, ਇਹ ਤੋਂ ਜ਼ਿਆਦਾ ਨਹੀਂ ਕਰਨਾ, ਨਹੀਂ ਤਾਂ ਪਿਆਜ਼ ਬਿਲਕੁਲ ਐਨ ਸੌਂ ਜਿਹੇ ਜਾਂਦੇ ਆ। ਤੇ ਥੋੜਾ ਹੀ ਫਰਾਈ ਕਰਨਾ, ਕਰੰਚੀ ਜੇ ਰੱਖਣਾ ਇਹਨਾਂ ਨੂੰ ਆਪਾਂ। ਠੀਕ ਆ ਜੀ, ਇਹਨਾਂ ਨੂੰ ਆਪਾਂ ਕੱਢ ਕੇ ਸਾਈਡ ਤੇ ਰੱਖਦੇ ਆ। ਇਹੀ ਜਿਹੜਾ ਤੇਲ ਬਚਣਾ ਨਾ, ਤੇ ਇੱਕ ਚਮਚਾ ਦੋ ਚਮਚੇ ਜਿੰਨਾ ਵੀ ਹੋਇਆ, ਇਹਦੇ ਵਿੱਚ ਆਪਾਂ ਤੜਕਾ ਤਿਆਰ ਕਰਨਾ। ਜੀਰਾ ਪਾ ਦਿੱਤਾ ਤੇ ਜਿਹੜੇ ਪਿਆਜ਼ ਆਪਾਂ ਵਿਚਲਾ ਹਿੱਸਾ ਕੱਢਿਆ ਸੀ ਨਾ, ਉਹ ਮੋਟਾ ਮੋਟਾ ਕੱਟ ਲਿਆ ਆਪਾਂ। ਦੋ ਟਮਾਟਰ ਕੱਟ ਲਏ, ਜਿੰਨੀ ਕੁ ਮਿਰਚ ਪਾਉਣੀ ਆ ਤੇ ਉਹ ਆਪਾਂ ਮਿਰਚ ਲੈ ਲਈ ਆ। ਸਾਰੀਆਂ ਚੀਜ਼ਾਂ ਨੂੰ ਇਹਦੇ ਵਿੱਚ ਆਪਾਂ ਪਾ ਦੇਣਾ ਆ ਤੇ ਪਾ ਕੇ ਇਹਦੇ ਵਿੱਚ ਆਪਾਂ ਲੂਣ ਪਾ ਕੇ ਤੇ ਇਹਨੂੰ ਮਿਕਸ ਕਰਕੇ ਢੱਕ ਕੇ ਪਕਾਉਣਾ ਆ। ਤੇ ਇਹਦੀ ਆਪਾਂ ਬਣਾਉਣੀ ਬਾਅਦ ਚ ਗ੍ਰੇਵੀ। ਗ੍ਰੇਵੀ ਵਾਲੀ ਸ਼ਿਮਲਾ ਮਿਰਚ ਕਦੀ ਨਹੀਂ ਬਣਾਈ ਹੋਣੀ ਤੁਸੀਂ, ਤੇ ਅਗਰ ਬਣਾਈ ਵੀ ਹੋਣਗੀ ਤਾਂ ਤਰੀਕਾ ਆਪਣਾ ਆਪਣਾ ਅਲੱਗ ਹੁੰਦਾ ਹੈ। ਇਹ ਪਾਤੇ ਕਾਜੂ ਤੇ ਲੂਣ ਆਪਾਂ ਜਿੰਨਾ ਕੁ ਸਬਜ਼ੀ ਦੇ ਜ਼ਰੂਰਤ ਆ ਉਨਾ ਕੁ ਆਪਾਂ ਇਹਦੇ ਵਿੱਚ ਪਾ ਦਿੱਤਾ ਹੈ। ਤੇ ਹੁਣ ਆਪਾਂ ਇਹਨੂੰ ਮਿਕਸ ਕਰਦੇ ਆ। ਮਿਕਸ ਕਰਕੇ ਤੇ ਇਹਨੂੰ ਆਪਾਂ ਢੱਕ ਦੇਣਾ ਆ। ਢੱਕ ਕੇ ਇਹਨੂੰ ਆਪਾਂ ਜਿਹੜਾ ਆ ਨਰਮ ਹੋਣ ਦਿੰਨੇ ਆ ਜੀ, ਤੇ ਫਿਰ ਇਹਨੂੰ ਠੰਡਾ ਕਰਕੇ ਆਪਾਂ ਪੀਹ ਲੈਣਾ। ਪੂਰੀ ਵੀਡੀਓ ਦੇਖੋਗੇ ਤਾਂ ਪਤਾ ਲੱਗ ਜਾਣਾ ਕਿ ਆਪਾਂ ਕਿਸ ਤਰੀਕੇ ਨਾਲ ਜਿਹੜੀ ਆਪਾਂ ਸਬਜ਼ੀ ਸ਼ਿਮਲਾ ਮਿਰਚ ਦੀ ਤਿਆਰ ਕਰਨ ਲੱਗੇ ਆ। ਤੇ ਦੇਖੋ ਜੀ, ਆਪਣੇ ਪਿਆਜ਼, ਟਮਾਟਰ, ਮਿਰਚ ਜੋ ਵੀ ਹੈਗਾ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਐਨ ਪੱਕ ਗਈਆਂ, ਗਲ ਗਈਆਂ ਐਨ। ਤੇ ਟਮਾਟਰਾਂ ਦਾ ਦੇਖੋ ਪਾਣੀ ਜਿਹੜਾ ਵਿੱਚੋਂ ਉਹ ਹੈਗਾ ਆ ਅਲੱਗ ਹੋ ਗਿਆ ਆ ਤੇ ਨਰਮ ਹੋ ਗਿਆ। ਆਪਾਂ ਪਾਣੀ ਬਿਲਕੁਲ ਨਹੀਂ ਇਹ 'ਚ ਪਾਇਆ ਸੀ। ਤੇ ਹੁਣ ਇਹਨੂੰ ਆਪਾਂ ਇੱਕ ਪਲੇਟ ਦੇ ਵਿੱਚ ਕੱਢ ਕੇ ਨਾ ਇਹਨੂੰ ਠੰਡਾ ਕਰਕੇ ਪੀਹਣਾ ਆ, ਆਪਾਂ ਇਹਦੀ ਗ੍ਰੇਵੀ ਬਣਾਉਣੀ ਆ। ਠੀਕ ਆ, ਫਿਰ ਆਪਾਂ ਇੱਕ ਹੋਰ ਕੜਾਹੀ ਦੇ ਵਿੱਚ ਜਿਹੜਾ ਅਲੱਗ ਤੜਕਾ ਲਾ ਲਵਾਂਗੇ ਤੇ ਇਹਨੂੰ ਆਪਾਂ ਕਰ ਲੈਂਦੇ ਠੰਡਾ। ਵੀਡੀਓ ਮੇਰੀ ਚੰਗੀ ਲੱਗਦੀ ਹੁੰਦੀ ਤਾਂ ਵੀਡੀਓ ਨੂੰ ਲਾਈਕ ਕਰਿਆ ਕਰੋ ਜੀ, ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਕਿ ਵੀਡੀਓ ਕਿੱਦਾਂ ਦੀ ਲੱਗਦੀ ਆ। ਸਪੋਰਟ ਕਰਿਆ ਕਰੋ ਮੇਰੇ ਚੈਨਲ ਨੂੰ। ਬਹੁਤ ਮਿਹਨਤ ਦੇ ਨਾਲ ਮੈਂ ਦੇਖੋ ਵੀਡੀਓ ਤਿਆਰ ਕਰਦੀ ਆ, ਸੌਖੇ ਜਿਹੇ ਤਰੀਕੇ ਦੇ ਨਾਲ ਬਣਾਉਂਦੀ ਹੁੰਨੀ। ਹੋਰ ਕੜਾਹੀ ਰੱਖੀ, ਉਹਦੇ ਵਿੱਚ 2 ਚਮਚੇ ਤੇਲ, ਦੇਖੋ ਬਿਲਕੁਲ ਥੋੜਾ ਤੇਲ ਆ, ਪਾ ਕੇ ਤੇ ਜੀਰਾ ਪਾ ਦਿੱਤਾ ਆ। ਜੀਰੇ ਨੂੰ ਥੋੜ੍ਹਾ ਜਿਹਾ ਸੇਕ ਲੱਗਦਾ ਤੇ ਜਿਹੜੇ ਆਪਾਂ ਬਣਾਇਆ ਪੇਸਟ ਉਹਦਾ ਨਾ ਪੀਹ ਲਿਆ ਆ, ਪਿਊਰੀ ਬਣਾਈ, ਉਹ ਆਪਾਂ ਇਹਦੇ ਵਿੱਚ ਪਾ ਦੇਣਾ।
ਗ੍ਰੇਵੀ ਜਿਹੜੀ ਆਪਾਂ ਬਣਾਈ ਆ ਪਿਆਜ਼ ਟਮਾਟਰ ਦੀ, ਉਹ ਆਪਾਂ ਇਹਦੇ ਵਿੱਚ ਪਾ ਦੇਣੀ ਆ ਤੇ ਇਹਨੂੰ ਆਪਾਂ ਕਰਦੇ ਆ ਮਿਕਸ। ਮਿਕਸ ਕਰਕੇ ਤੇ ਇਹਦੇ ਵਿੱਚ ਆਪਾਂ ਹਲਕੇ ਜਿਹੇ ਮਸਾਲੇ ਪਾਉਣੇ, ਜ਼ਿਆਦਾ ਮਸਾਲੇ ਵੀ ਨਹੀਂ ਆਪਾਂ ਪਾਉਣੇ। ਵੀਡੀਓ ਤੁਹਾਨੂੰ ਪਤਾ ਹੀ ਹੈ ਵੀ ਆਪਾਂ ਬਿਲਕੁਲ ਸੌਖੇ ਤਰੀਕੇ ਨਾਲ ਬਣਾਈ ਦੀ ਹੈ, ਛੋਟੀ ਰੱਖਣ ਦੀ ਕੋਸ਼ਿਸ਼ ਕਰਦੀ ਹੁੰਨੀ ਆ ਮੈਂ। ਨਵੇਂ ਵੀਵਰ ਜਿਹੜੇ ਜੁੜਦੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ, ਸਪੋਰਟ ਕਰੋ ਮੇਰੇ ਚੈਨਲ ਨੂੰ, ਤੁਹਾਡੀ ਸਪੋਰਟ ਦੀ ਮੈਨੂੰ ਲੋੜ ਆ। ਬਹੁਤ ਮਿਹਨਤ ਦੇ ਨਾਲ ਮੈਂ ਜਿਹੜੀਆਂ ਹਰ ਇੱਕ ਵੀਡੀਓ ਬਣਾਉਣੀ ਆ। ਤੇ ਆਪਾਂ ਪਾ ਦਿੱਤਾ ਜੀ ਧਨੀਆ ਪਾਊਡਰ, ਜੀਰਾ ਪਾਊਡਰ। ਤੇ ਜਿਹੜਾ ਜੀਰਾ ਪਾਊਡਰ ਆ ਧਨੀਏ ਤੋਂ ਅੱਧਾ ਪਾਉਣਾ ਹੁੰਦਾ ਆ। ਤੇ ਥੋੜ੍ਹੀ ਜਿਹੀ ਆਪਾਂ ਦੇਗੀ ਮਿਰਚ ਪਾਤੀ ਆ, ਹਲਦੀ ਪਾ ਦਿੰਨੇ ਆ। ਤੇ ਫਿਰ ਆਪਾਂ ਇਹਦੇ ਵਿੱਚ ਪਾ ਦਿੰਨੇ ਥੋੜ੍ਹੀ ਜਿਹੀ ਕਸੂਰੀ ਮੇਥੀ ਬੋਲਦੇ ਆ, ਪਰ ਆਪਾਂ ਘਰੇ ਜਿਹੜੇ ਮੇਥੇ ਸੁਕਾ ਕੇ ਰੱਖੇ ਹੋਆ, ਇਹਨੂੰ ਆਪਾਂ ਕਰਸ਼ ਕਰਕੇ ਪਾ ਦਿੰਨੇ ਆ। ਤੇ ਹੁਣ ਇਹਨਾਂ ਨੂੰ ਕਰਦੇ ਆ ਮਿਕਸ। ਬਿਲਕੁਲ ਸੌਖਾ ਤਰੀਕਾ ਆ, ਬਹੁਤ ਹੀ ਟੇਸਟੀ ਸਬਜ਼ੀ ਬਣ ਕੇ ਤਿਆਰ ਹੋਣ ਵਾਲੀ ਆ। ਸਪੋਰਟ ਕਰ ਦਿਆ ਕਰੋ ਮੇਰੇ ਚੈਨਲ ਨੂੰ, ਤੁਹਾਨੂੰ 1 ਸਕਿੰਟ ਲੱਗਦਾ ਹੈ ਜੀ ਵੀਡੀਓ ਨੂੰ ਸ਼ੇਅਰ ਕਰਨੇ ਨੂੰ, ਤੇ ਮੈਨੂੰ ਤਾਂ ਬਹੁਤ ਟਾਈਮ ਲੱਗਦਾ ਹੈ। ਮੈਂ ਤੁਹਾਨੂੰ ਦੱਸਦੀ ਵੀ ਮੈਂ ਜਿਹੜੀ ਵੀਡੀਓ ਪੂਰੀ ਆਪੇ ਤਿਆਰ ਕਰਦੀ ਹਾਂ, ਆਪੇ ਐਡਿਟ ਕਰਦੀ ਹਾਂ, ਆਪੇ ਰਿਕਾਰਡ ਕਰਦੀ, ਸਾਰਾ ਕੁਝ ਆਪੇ ਕਰਦੀ, ਬਹੁਤ ਟਾਈਮ ਮੈਨੂੰ ਲੱਗ ਜਾਂਦਾ ਹੈ, ਬਹੁਤ ਮਿਹਨਤ ਦੇ ਨਾਲ ਵੀਡੀਓ ਤਿਆਰ ਹੁੰਦੀ ਆ। ਤੇ ਉਸੇ ਕੱਪ ਦੇ ਵਿੱਚ ਆਪਾਂ ਪਾਣੀ ਥੋੜ੍ਹਾ ਜਿਹਾ ਪਾ ਕੇ ਜਿਹੜਾ ਇਹਦੇ ਵਿੱਚ ਪਾ ਦਿੱਤਾ ਆ। ਤੇ ਹੁਣ ਮਿਕਸ ਕਰਕੇ ਇਹਨੂੰ ਆਪਾਂ ਘੱਟ ਸੇਕ ਦੇ ਉੱਤੇ ਪਕਾ ਲੈਂਦੇ ਆ। ਮਸਾਲੇ ਜਿਹੜੇ ਆ ਉਹ ਤੇ ਪਾਣੀ ਜਿਹੜਾ ਪਾਇਆ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਨਾ, ਗਰੇਵੀ ਵਧੀਆ ਤਰੀਕੇ ਦੇ ਨਾਲ ਤਿਆਰ ਹੋ ਜਵੇ ਆਪਣੀ। ਤੇ ਕੋਈ ਜ਼ਿਆਦਾ ਟਾਈਮ ਨਹੀਂ ਲੱਗਣਾ ਇਹਨੂੰ, ਬਹੁਤ ਛੇਤੀ ਸਬਜ਼ੀ ਬਣ ਕੇ ਤਿਆਰ ਹੋ ਜਾਂਦੀ ਹੈ। ਜਿੰਨਾ ਕੁ ਟਾਈਮ ਆਪਾਂ ਨੂੰ ਵੀਡੀਓ ਬਣਾਉਣ ਨੂੰ ਲੱਗਦਾ, ਬਸ ਇੰਨੇ ਕੁ ਟਾਈਮ ਸਬਜ਼ੀ ਤਿਆਰ ਹੋ ਜਾਂਦੀ ਆ। ਦੇਖੋ ਗਰੇਵੀ ਜਿਹੜੀ ਆਪਣੀ ਵਧੀਆ ਐਨ ਪੱਕ ਗਈ ਆ। ਤੇ ਹੁਣ ਆਪਾਂ ਇਹਦੇ ਵਿੱਚ ਜਿਹੜੇ ਪਿਆਜ਼ ਤੇ ਸ਼ਿਮਲਾ ਮਿਰਚਾਂ ਫਰਾਈ ਕਰਕੇ ਰੱਖੀਆਂ ਆ, ਤੇ ਉਹ ਇਹਦੇ ਵਿੱਚ ਆਪਾਂ ਪਾ ਦੇਣੀ ਆ। ਮਿਕਸ ਕਰ ਲਿਆ ਸਵਾਰ ਕੇ ਆਪਾਂ ਸਬਜ਼ੀਆਂ ਇਹਨੂੰ, ਗਰੇਵੀ ਨੂੰ। ਤੇ ਹੁਣ ਆਪਾਂ ਇਹਦੇ ਵਿੱਚ ਉਹ ਪਾ ਦਿੰਨੇ ਆ ਸ਼ਿਮਲਾ ਮਿਰਚ ਤੇ ਪਿਆਜ਼। ਇਹਨਾਂ ਨੂੰ ਜ਼ਿਆਦਾ ਨਹੀਂ ਆਪਾਂ ਜਿਹੜਾ ਪਕਾਉਣਾ ਹੁੰਦਾ ਆ, ਨਹੀਂ ਤੇ ਉੱਦੇ ਸੌਂ ਜਿਹੇ ਜਾਂਦੇ ਆ ਪਿਆਜ਼ ਵੀ ਤੇ ਸ਼ਿਮਲਾ ਮਿਰਚਾਂ ਵੀ, ਕਰੰਚੀ ਜੇ ਇਹਨਾਂ ਨੂੰ ਰੱਖਣਾ ਹੁੰਦਾ ਆ। ਤੇ ਹੁਣ ਇਹਨਾਂ ਨੂੰ ਆਪਾਂ ਮਿਕਸ ਕਰ ਦੇਣਾ ਆ ਇਹਦੇ ਵਿੱਚ। ਤੇ ਹੁਣ ਪਾਣੀ ਬਿਲਕੁਲ ਨਹੀਂ ਆਪਾਂ ਪਾਉਣਾ, ਸਵਾਰ ਕੇ ਮਿਕਸ ਕਰਕੇ ਤੇ ਇਹਨੂੰ ਆਪਾਂ ਘੱਟ ਸੇਕ ਦੇ ਉੱਤੇ ਢੱਕ ਦੇਣਾ ਆ। ਦੇਖੋ ਇੱਦਾਂ ਸ਼ਿਮਲਾ ਮਿਰਚਾਂ ਤੁਸੀਂ ਬਿਲਕੁਲ ਨਹੀਂ ਕਦੇ ਬਣਾਈਆਂ ਹੋਣਗੀਆਂ, ਮੇਰਾ ਖਿਆਲ ਨਹੀਂ ਵੀ ਬਣਾਈਆਂ ਹੋਊਗੀਆਂ। ਤੇ ਇੱਕ ਵਾਰੀ ਬਣਾ ਕੇ ਦੇਖਿਓ ਜੀ, ਟਰਾਈ ਕਰਿਓ, ਮੇਰੇ ਨਾਲੋਂ ਵੀ ਵਧੀਆ ਤੁਸੀਂ ਬਣਾ ਲਓਗੇ। ਬਹੁਤ ਹੀ ਟੇਸਟੀ ਇੱਦਾਂ ਸਬਜ਼ੀ ਲਾਜਵਾਬ ਜਿਹੜੀ ਬਣ ਕੇ ਤਿਆਰ ਹੁੰਦੀ ਹੈ ਇਹ। ਤੇ ਆਪਾਂ ਹੁਣ ਇਹਨੂੰ ਢੱਕ ਦਿੰਨੇ ਆ, ਸੇਕ ਨੂੰ ਰੱਖਣਾ ਘੱਟ। ਦੇਖੋ ਜੀ ਸਬਜ਼ੀ ਜਿਹੜੀ ਆਪਣੀ ਬਹੁਤ ਹੀ ਵਧੀਆ ਮਹਿਕ ਮਾਰਦੀ ਆ, ਬਹੁਤ ਸੋਹਣੀ ਮਹਿਕ ਆਉਂਦੀ ਇਹਦੇ ਵਿੱਚੋਂ, ਖੁਸ਼ਬੂ ਆਉਂਦੀ ਆ। ਤੇ ਵਧੀਆ ਆਪਣੀ ਸਬਜ਼ੀ ਜਿਹੜੀ ਸ਼ਿਮਲਾ ਮਿਰਚ ਤੇ ਪਿਆਜ਼ ਦੀ ਬਣ ਕੇ ਤਿਆਰ ਹੋ ਗਈ ਆ। ਤੇ ਇਹਦੇ ਵਿੱਚ ਆਪਾਂ ਥੋੜ੍ਹਾ ਪਾ ਦਿੰਨੇ ਆ ਧਨੀਆ ਤੇ ਇਹਨੂੰ ਵੀ ਆਪਾਂ ਮਿਕਸ ਕਰ ਦੇਣਾ ਆ।
ਲਓ ਜੀ, ਜਿਹੜੀ ਆਪਣੀ ਸ਼ਿਮਲਾ ਮਿਰਚ ਦੀ ਸਬਜ਼ੀ ਆ, ਅਲੱਗ ਤਰੀਕੇ ਦੇ ਨਾਲ, ਨਵੇਂ ਤਰੀਕੇ ਦੇ ਨਾਲ ਬਣ ਕੇ ਤਿਆਰ ਹੋ ਗਈ ਆ। ਬੜੀ ਸੋਹਣੀ ਖੁਸ਼ਬੂ ਆਉਂਦੀ ਹੈ ਸਬਜ਼ੀ ਚੋਂ, ਦੇਖਣ ਨੂੰ ਵੀ ਬਹੁਤ ਸੋਹਣੀ ਲੱਗਦੀ ਆ। ਬਹੁਤ ਹੀ ਟੇਸਟੀ ਇਹ ਬਣ ਕੇ ਤਿਆਰ ਹੁੰਦੀ ਆ। ਬਣਾਓ ਤੇ ਖਾਓ ਜੀ, ਤੇ ਸਪੋਰਟ ਕਰ ਦਿਆ ਕਰੋ ਮੇਰੇ ਚੈਨਲ ਨੂੰ, ਸ਼ੇਅਰ ਕਰ ਦਿਆ ਕਰੋ ਵੀਡੀਓ ਨੂੰ, ਕਮੈਂਟ ਕਰਕੇ ਦੱਸ ਦਿਆ ਕਰੋ ਰੈਸਪੀ ਕਿੱਦਾਂ ਦੀ ਲੱਗੀ ਹੈ ਤੁਹਾਨੂੰ। ਤੇ ਦੇਖੋ, ਮੈਂ ਲਾਗੇ ਉਹ ਕਰਕੇ ਵੀ ਦਿਖਾ ਦਿੰਨੀ ਆ। ਬੜੀ ਵਧੀਆ ਆਪਣੀ ਸਬਜ਼ੀ ਸ਼ਿਮਲਾ ਮਿਰਚ ਦੀ ਬਣ ਕੇ ਤਿਆਰ ਹੋਈ ਆ। ਤੇ ਇੱਕ ਪਲੇਟ ਦੇ ਵਿੱਚ ਮੈਂ ਪਾ ਕੇ ਤੁਹਾਨੂੰ ਦਿਖਾਲਦੀ ਆ ਜੀ। ਦੇਖੋ, ਲਾਗਿਓ ਕਰਕੇ ਦਿਖਾਉਂਗੀ, ਬੜੀ ਸੋਹਣੀ ਸਬਜ਼ੀ ਬਣੀ ਆ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਦੇਖੋ ਜੀ, ਗਰੇਵੀ ਵਾਲੀ ਜਿਹੜੀ ਸ਼ਿਮਲਾ ਮਿਰਚ ਆਪਣੀ ਬਣ ਕੇ ਤਿਆਰ ਹੋ ਗਈ। ਦੇਖਣ ਨੂੰ ਦੇਖੋ ਕਿੰਨੀ ਸੋਹਣੀ ਲੱਗਦੀ, ਇੰਨੀ ਇਹ ਟੇਸਟੀ ਆ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।